ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਉਮੀਦ ਹੈ ਤੁਸੀਂ ਠੀਕ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਪੜ੍ਹ ਰਹੇ ਸੀ ਭਾਸ਼ਾ ਅਤੇ ਪੰਜਾਬੀ ਭਾਸ਼ਾ ਬਾਰੇ। ਪਿਛਲੀਆਂ ਦੋ ਵੀਡੀਓ ਦੇ ਵਿੱਚ ਅਸੀਂ ਕਲੀਅਰ ਕਰ ਚੁੱਕੇ ਹਾਂ ਕਿ ਭਾਸ਼ਾਵਾਂ ਕਿਹੜੀਆਂ-ਕਿਹੜੀਆਂ ਹੁੰਦੀਆਂ ਹਨ, ਬੋਲਚਾਲ ਦੀ ਭਾਸ਼ਾ, ਲਿਖਤੀ ਭਾਸ਼ਾ, ਗੁਪਤ ਭਾਸ਼ਾ, ਉਪਭਾਸ਼ਾ, ਟਕਸਾਲੀ ਭਾਸ਼ਾ, ਸਾਹਿਤਕ ਭਾਸ਼ਾ। ਹੁਣ ਅਸੀਂ ਇਸ ਤੋਂ ਅੱਗੇ ਪੜਾਂਗੇ। ਭਾਰਤੀ ਸੰਵਿਧਾਨ ਵਿੱਚ ਮਾਨਤਾ ਪ੍ਰਾਪਤ ਭਾਸ਼ਾਵਾਂ। ਭਾਰਤ ਵਿੱਚ ਬਹੁਤ ਸਾਰੀਆਂ ਭਾਸ਼ਾਵਾਂ ਜਿਹੜੀਆਂ ਨੇ ਬੋਲੀਆਂ ਜਾਂਦੀਆਂ ਹਨ। ਸਾਡੇ ਸੰਵਿਧਾਨ ਵਿੱਚ ਬਾਈ ਭਾਸ਼ਾਵਾਂ ਨੂੰ ਮਾਨਤਾ ਦਿੱਤੀ ਗਈ ਹੈ। ਕਿਹੜੀਆਂ-ਕਿਹੜੀਆਂ ਨੂੰ? ਸੰਸਕ੍ਰਿਤ, ਹਿੰਦੀ, ਪੰਜਾਬੀ, ਉਰਦੂ, ਬੰਗਾਲੀ, ਗੁਜਰਾਤੀ, ਕਸ਼ਮੀਰੀ, ਕੰਨੜ, ਮਲਿਆਲਮ, ਮਰਾਠੀ, ਉੜੀਆ, ਤਾਮਿਲ, ਤੇਲਗੂ, ਸਿੰਧੀ, ਅਸਮੀ, ਨੇਪਾਲੀ, ਕੋਂਕਣੀ, ਮਣੀਪੁਰੀ, ਬੋਡੋ, ਸੰਥਾਲੀ, ਮੈਥਲੀ ਔਰ ਡੋਗਰੀ। ਇਹਨਾਂ ਬਾਈ ਭਾਸ਼ਾਵਾਂ ਨੂੰ ਸਾਡੇ ਸੰਵਿਧਾਨ ਦੇ ਵਿੱਚ ਮਾਨਤਾ ਦਿੱਤੀ ਗਈ ਹੈ। ਅੱਗੇ ਆ ਜਾਂਦੀ ਹੈ ਜੀ ਮਾਂ ਬੋਲੀ। ਮਾਂ ਬੋਲੀ ਜਾਂ ਮਾਤ ਬੋਲੀ ਕੀ ਹੁੰਦੀ ਹੈ? ਉਹ ਬੋਲੀ ਜਿਹੜੀ ਅਸੀਂ ਆਪਣੀ ਮਾਂ ਤੋਂ ਅਤੇ ਪਰਿਵਾਰ ਤੋਂ ਸਿੱਖਦੇ ਹਾਂ। ਜੋ ਅਸੀਂ ਮਾਂ ਤੋਂ, ਮਤਲਬ ਆਪਣੇ ਜਨਮ ਵੇਲੇ ਆਪਣੇ ਮਾਤਾ ਪਿਤਾ ਤੋਂ ਜਾਂ ਆਪਣੀ ਫੈਮਿਲੀ ਤੋਂ ਪੂਰੀ ਤੋਂ ਸਿੱਖਦੇ ਹਾਂ, ਉਸ ਨੂੰ ਬੱਚੇ ਦੀ ਪਹਿਲੀ ਭਾਸ਼ਾ ਕਿਹਾ ਜਾਂਦਾ ਹੈ। ਮਨੁੱਖ ਆਪਣੇ ਜੀਵਨ ਵਿੱਚ ਕਈ ਭਾਸ਼ਾਵਾਂ ਸਿੱਖ ਸਕਦਾ ਹੈ, ਪਰ ਸਭ ਤੋਂ ਪਹਿਲਾਂ ਸਿੱਖੀ ਗਈ ਭਾਸ਼ਾ ਮਾਂ ਬੋਲੀ ਹੁੰਦੀ ਹੈ। ਜਿਹੜੀ ਸਭ ਤੋਂ ਪਹਿਲਾਂ ਜਿਹੜੀ ਭਾਸ਼ਾ ਸਿੱਖੀ ਜਾਂਦੀ ਹੈ, ਉਹ ਕੀ ਹੁੰਦੀ ਹੈ? ਮਾਂ ਬੋਲੀ ਹੁੰਦੀ ਹੈ। ਰਾਸ਼ਟਰੀ ਭਾਸ਼ਾ ਅੱਗੇ ਆ ਗਈ ਸਾਡੀ ਜੀ ਰਾਸ਼ਟਰੀ ਭਾਸ਼ਾ। ਹਰ ਦੇਸ਼ ਦੀ ਆਪਣੀ ਰਾਸ਼ਟਰੀ ਭਾਸ਼ਾ ਹੁੰਦੀ ਹੈ, ਜੋ ਸਾਰੇ ਦੇਸ਼ ਨੂੰ ਏਕਤਾ ਵਿੱਚ ਬੰਨ੍ਹ ਕੇ ਰੱਖਦੀ ਹੈ। ਭਾਰਤ ਵਿੱਚ ਅੱਜ ਕੱਲ੍ਹ ਦਫ਼ਤਰਾਂ, ਕਾਰੋਬਾਰੀ ਕੰਮਾਂ, ਕਾਨੂੰਨੀ ਅਤੇ ਹੋਰ ਦਾਇਰਿਆਂ ਵਿੱਚ ਅੰਗਰੇਜ਼ੀ ਭਾਸ਼ਾ ਦੀ ਵਰਤੋਂ ਹੋਣ ਲੱਗ ਪਈ ਹੈ। ਉਸ ਦਾ ਕਾਰਨ ਸ਼ਾਇਦ ਸੰਸਾਰ ਦਾ ਵਿਸ਼ਵੀਕਰਨ ਹੋਣਾ ਹੈ। ਹਰ ਇੱਕ ਰਾਸ਼ਟਰ ਦੀ ਆਪਣੀ ਇੱਕ ਭਾਸ਼ਾ ਹੁੰਦੀ ਹੈ, ਰਾਸ਼ਟਰੀ ਭਾਸ਼ਾ, ਜਿਹੜੀ ਕਿ ਇੱਕ ਸਾਂਝੀ ਹੁੰਦੀ ਹੈ, ਮਤਲਬ ਜਿਵੇਂ ਸਟੇਟ ਦੀ ਵੱਖਰੀ ਵੱਖਰੀ ਨਹੀਂ ਹੁੰਦੀ। ਪਰ ਇੱਥੇ ਹੁਣ ਇੰਟਰਨੈਸ਼ਨਲ ਭਾਸ਼ਾ ਅੰਗਰੇਜ਼ੀ ਬਾਰੇ ਦੱਸਿਆ ਗਿਆ ਹੈ ਕਿ ਹਰ ਇੱਕ ਪੂਰੇ ਵਰਲਡ ਦੇ ਵਿੱਚ ਹੋਣ ਕਰਕੇ, ਚਲਦੀ ਹੋਣ ਕਰਕੇ, ਬਹੁਤ ਬਹੁਤਾਤ ਦੇ ਵਿੱਚ ਚੱਲਦੀ ਹੋਣ ਕਰਕੇ ਇਸ ਨੂੰ ਅੰਗਰੇਜ਼ੀ ਭਾਸ਼ਾ ਜਿਹੜੀ ਆ ਵਰਤੀ ਜਾਣ ਲੱਗ ਪਈ ਹੈ। ਪਰ ਸਾਰੀਆਂ ਜਗ੍ਹਾ 'ਤੇ ਨਹੀਂ ਵਰਤੀ ਜਾਂਦੀ, ਜਿਵੇਂ ਚੀਨ ਦੇ ਵਿੱਚ ਨਹੀਂ ਵਰਤੀ ਜਾਂਦੀ, ਉਹ ਆਪਣੀ ਹੀ ਭਾਸ਼ਾ ਚਲਾਉਂਦੇ ਆ। ਪਰ ਬਹੁਤਾਤ ਦੇ ਵਿੱਚ ਕਾਫੀ ਮੁਲਕਾਂ ਦੇ ਵਿੱਚ ਅੰਗਰੇਜ਼ੀ ਜਿਹੜੀ ਆ ਵਰਤੀ ਜਾਂਦੀ ਹੈ। ਇਸ ਕਰਕੇ ਇਸ ਨੂੰ ਇੱਕ ਕੀ ਜ਼ਿਆਦਾ ਵਰਤੋਂ ਵਿੱਚ ਲਿਆਂਦਾ ਜਾਂਦਾ ਹੈ। ਅੱਗੇ ਜੀ ਸਾਡੀ ਪੰਜਾਬੀ ਭਾਸ਼ਾ ਦੀ ਗੱਲ ਕਰਦੇ ਹਾਂ ਆਪਾਂ। ਪੰਜਾਬੀਆਂ ਦੀ ਭਾਸ਼ਾ ਪੰਜਾਬੀ ਹੈ। ਇਸ ਦਾ ਸੰਬੰਧ ਪੰਜਾਬ ਪ੍ਰਦੇਸ਼ ਨਾਲ ਹੈ। ਪੰਜਾਬ ਪੰਜ ਦਰਿਆਵਾਂ ਦਾ ਪ੍ਰਦੇਸ਼ ਹੈ। ਪੰਜਾਬ ਸ਼ਬਦ ਪੰਜ ਆਬ ਤੋਂ ਬਣਿਆ ਹੈ। ਆਬ ਦਾ ਅਰਥ ਹੈ ਪਾਣੀ, ਪਰ ਇੱਥੇ ਅਰਥ ਹੈ ਦਰਿਆਵਾਂ, ਭਾਵ ਪੰਜ ਦਰਿਆਵਾਂ ਦੀ ਧਰਤੀ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਸਾਡੇ ਪੰਜਾਬ ਦੇ ਵਿੱਚ ਉਦੋਂ ਨਾਮ ਪਿਆ ਸੀ, ਪੰਜ ਦਰਿਆ ਵਗਦੇ ਸਨ: ਸਤਲੁਜ, ਬਿਆਸ, ਰਾਵੀ, ਚਨਾਬ ਅਤੇ ਜਿਹਲਮ। ਪੰਜਾਬ ਇਸੇ ਪੰਜਾਬੀ ਇਸੇ ਪੰਜਾਬ ਦੀ ਬੋਲੀ ਹੈ। ਠੀਕ ਹੈ ਜੀ। ਸੰਨ ਉੱਨੀ ਸੌ ਸੰਤਾਲੀ ਵਿਖੇ ਹਿੰਦੁਸਤਾਨ ਭਾਰਤ ਦੋ ਮੁਲਕਾਂ ਦੇ ਵਿੱਚ ਵੰਡਿਆ ਗਿਆ, ਹਿੰਦੁਸਤਾਨ ਅਤੇ ਭਾਰਤ। ਜੇ ਇੰਡੀਆ ਆਪਣੇ ਹੀ ਦੇਸ਼ ਨੂੰ ਕਿਹਾ ਜਾਂਦਾ, ਤਿੰਨ ਨਾਮ ਨਾਲ ਬੁਲਾਇਆ ਜਾਂਦਾ ਅਜੋਕੇ ਯੁੱਗ ਦੇ ਵਿੱਚ ਵੀ। ਦੋ ਹਿੱਸਿਆਂ ਵਿੱਚ ਵੰਡਿਆ ਗਿਆ ਸੀ, ਭਾਰਤ ਅਤੇ ਪਾਕਿਸਤਾਨ ਦੇ ਵਿੱਚ। ਇਹ ਵੰਡ ਦੇ ਪੰਜਾਬ ਦੇ ਵੀ ਦੋ ਹਿੱਸੇ ਹੋ ਗਏ, ਕਿਉਂਕਿ ਜ਼ਿਆਦਾ ਜਿਹੜੀ ਹੈ ਵੰਡ ਪੰਜਾਬ ਦੀ ਹੋਈ ਹੋਈ। ਠੀਕ ਹੈ ਜੀ, ਪੰਜਾਬ ਨੂੰ ਹੀ ਵੰਡਿਆ ਗਿਆ। ਪੰਜਾਬ ਜਿਹੜਾ ਸਟੇਟ ਸੀ ਉਸੇ ਨੂੰ ਹੀ ਹਾਫ ਕੀਤਾ ਗਿਆ, ਪੂਰਬੀ ਪੰਜਾਬ ਅਤੇ ਪੱਛਮੀ ਪੰਜਾਬ ਦੇ ਵਿੱਚ ਆ ਗਿਆ। ਸਾਰਾ ਜਿਹੜਾ ਦਰਦ ਹੈ, ਬਹੁਤ ਸਾਰਾ ਦਰਦ ਜਿਹੜਾ ਪੰਜਾਬੀਆਂ ਦੇ ਹਿੱਸੇ ਆਇਆ ਸੀ। ਪਾਕਿਸਤਾਨ ਦੀ ਪੰਜਾਬੀ ਨੂੰ ਵੀ ਪੱਛਮੀ ਪੰਜਾਬੀ ਭਾਸ਼ਾ ਅਤੇ ਭਾਰਤ ਦੀ ਪੰਜਾਬੀ ਨੂੰ ਪੂਰਬੀ ਪੰਜਾਬੀ ਭਾਸ਼ਾ ਕਿਹਾ ਜਾਂਦਾ ਹੈ। ਪੱਛਮ ਦੇ ਵਿੱਚ ਹੋਣ ਕਰਕੇ ਉਸ ਇਲਾਕੇ ਨੂੰ ਉਸ ਇਲਾਕੇ ਦੇ ਵਿੱਚ ਪੱਛਮੀ ਪੰਜਾਬ ਜਾਂ ਆਪਣੇ ਇਲਾਕੇ ਨੂੰ ਪੂਰਬੀ ਪੰਜਾਬ ਕਿਹਾ ਜਾਂਦਾ ਹੈ। ਅਤੇ ਇਸੇ ਤਰ੍ਹਾਂ ਬੋਲੀਆਂ ਦਾ ਨਾਂ, ਉੱਥੇ ਬੋਲੀ ਜਾਣ ਵਾਲੀ ਪੰਜਾਬੀ ਪੱਛਮੀ ਪੰਜਾਬੀ ਅਤੇ ਆਪਣੇ ਇਲਾਕੇ ਵਿੱਚ ਚੜ੍ਹਦਾ ਪੰਜਾਬ ਜਾਂ ਲਹਿੰਦਾ ਪੰਜਾਬ ਵੀ ਕਿਹਾ ਜਾਂਦਾ ਹੈ। ਜਿੱਥੇ ਅਸੀਂ ਰਹਿੰਦੇ ਹਾਂ ਭਾਰਤ ਦੇ ਵਿੱਚ, ਸਾਡਾ ਪੰਜਾਬ ਚੜ੍ਹਦਾ ਪੰਜਾਬ ਹੈ। ਪਾਕਿਸਤਾਨ ਵਾਲੇ ਪੰਜਾਬ ਨੂੰ ਅਸੀਂ ਲਹਿੰਦਾ ਪੰਜਾਬ ਵੀ ਆਖਦੇ ਹਾਂ। ਇਹਨਾਂ ਦੋਹਾਂ ਵਿੱਚ ਫਰਕ ਹੈ, ਦੋਹਾਂ ਦੀਆਂ ਲਿਪੀਆਂ ਵਿੱਚ ਫਰਕ ਹੈ, ਲਿਪੀ ਦੇ ਵਿੱਚ ਫਰਕ ਹੈ। ਭਾਰਤ ਵਿੱਚ ਬੋਲੀ ਜਾਣ ਵਾਲੀ ਪੰਜਾਬੀ ਭਾਸ਼ਾ ਦੀ ਲਿਪੀ ਜਿਹੜੀ ਗੁਰਮੁਖੀ ਲਿਪੀ ਹੈ, ਜਦੋਂ ਕਿ ਪਾਕਿਸਤਾਨ ਪੰਜਾਬੀ ਭਾਸ਼ਾ ਦੀ ਲਿਪੀ ਫਾਰਸੀ ਹੈ। ਪਾਕਿਸਤਾਨੀ ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਫਾਰਸੀ। ਠੀਕ ਹੈ ਜੀ, ਜਿਹਨੂੰ ਲਿਖਣ ਦੇ ਲਈ ਅਸੀਂ ਛੇ ਪੰਜ ਅੱਖਰ ਆਪਣੇ ਪੰਜ ਗੁਰਮੁਖੀ ਲਿਪੀ ਦੇ ਵਿੱਚ ਸ਼ਾਮਲ ਕੀਤੇ ਸੀ।
ਭਾਰਤ ਵਿੱਚ ਪੰਜਾਬੀ ਭਾਸ਼ਾ ਨੂੰ ਰਾਜ ਭਾਸ਼ਾ ਦਾ ਦਰਜਾ ਪ੍ਰਾਪਤ ਹੈ। ਪੰਜਾਬੀ ਭਾਸ਼ਾ ਨੂੰ ਪੰਜਾਬ ਰਾਜ ਦੀ ਰਾਜ ਭਾਸ਼ਾ ਦਾ ਜਿਹੜਾ ਦਰਜਾ ਸਥਾਨ ਮਿਲਿਆ ਹੋਇਆ ਹੈ। ਪੰਜਾਬੀ ਭਾਸ਼ਾ ਦੀ ਲਿਪੀ ਗੁਰਮੁਖੀ ਪੰਜਾਬੀ ਲਈ ਢੁਕਵੀਂ ਹੈ। ਠੀਕ ਹੈ ਜੀ, ਗੁਰਮੁਖੀ ਲਿਪੀ। ਹੁਣ ਅਸੀਂ ਅੱਗੇ ਗੱਲ ਕਰਾਂਗੇ ਗੁਰਮੁਖੀ ਲਿਪੀ ਦੀ। ਪੰਜਾਬੀ ਭਾਸ਼ਾ ਦੀ ਲਿਪੀ ਕਿਹੜੀ ਹੈ? ਗੁਰਮੁਖੀ। ਅਸੀਂ ਚੜ੍ਹਦੇ ਪੰਜਾਬ ਦੀ ਪੰਜਾਬੀ ਦੀ ਗੱਲ ਕਰਦੇ ਹਾਂ, ਅਸੀਂ ਭਾਰਤ ਦੇ ਪੰਜਾਬ ਦੀ ਗੱਲ ਕਰਦੇ ਹਾਂ, ਇੱਥੋਂ ਦੀ ਲਿਪੀ ਕਿਹੜੀ ਹੈ? ਗੁਰਮੁਖੀ, ਜੋ ਪੰਜਾਬੀ ਲਈ ਢੁਕਵੀਂ ਹੈ। ਤੇ ਲਹਿੰਦੇ ਪੰਜਾਬ ਦੀ ਜਿਹੜੀ ਲਿਪੀ ਹੈ ਪੰਜਾਬੀ ਦੀ, ਉਹ ਫਾਰਸੀ ਹੈ। ਠੀਕ ਹੈ ਜੀ, ਇਸ ਚੀਜ਼ ਦਾ ਵੀ ਆਪਾਂ ਧਿਆਨ ਰੱਖਣਾ ਹੈ। ਗੁਰਮੁਖੀ ਲਿਪੀ ਦੀਆਂ ਵਿਸ਼ੇਸ਼ਤਾਵਾਂ ਕੀ ਹਨ? ਠੀਕ ਹੈ ਜੀ, ਆਪਾਂ ਸਾਰਾ ਹੀ ਪੜਾਂਗੇ। ਇਹ ਧੁਨਿਕ ਲਿਪੀ ਹੈ, ਧੁਨੀ ਵਾਲੀ ਲਿਪੀ ਹੈ। ਇਸ ਵਿੱਚ ਪੰਜਾਬੀ ਦੀਆਂ ਪੈਂਤੀ ਮੂਲ ਆਵਾਜ਼ਾਂ ਵਾਸਤੇ ਪੈਂਤੀ ਵਰਨ ਹਨ, ਜਿਹੜੇ ਕਿ ਸਾਡੀ ਗੁਰਮੁਖੀ ਲਿਪੀ ਦੇ ਮੂਲ ਅੱਖਰ ਸੀ ਨਾ, ਉਹ ਪੈਂਤੀ ਹਨ। ਤੇ ਭਾਵ ਹਰ ਵਾਸਤੇ ਵੱਖਰਾ ਵੱਖਰਾ ਚਿੰਨ੍ਹ ਮੌਜੂਦ ਹੈ, ਕਿਉਂਕਿ ਧੁਨੀ ਨੂੰ ਉਚਾਰਨ ਦੇ ਲਈ ਕੁਝ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ। ਉਹਨਾਂ ਚਿੰਨ੍ਹਾਂ ਨੂੰ, ਅੱਖਰਾਂ ਨੂੰ, ਚਿੰਨ੍ਹਾਂ ਨੂੰ ਹੀ ਅੱਖਰਾਂ ਨੂੰ ਚਿੰਨ੍ਹ ਕਿਹਾ ਜਾਂਦਾ ਹੈ ਕਿ ਗੁਰਮੁਖੀ ਲਿਪੀ ਦੇ ਉਹ ਚਿੰਨ੍ਹ ਹਨ। ਅੱਖਰ ਬਣਤਰ ਸਪਸ਼ਟ ਤੇ ਨਿਖੇੜਵੀਂ ਹੈ। ਜਿਹੜੀ ਅੱਖਰ ਬਣਤਰ ਹੈ ਉਹਦੀ ਨਿਖੇੜਵੀਂ ਹੈ ਤੇ ਸਪਸ਼ਟ ਹੈ। ਵਰਣਮਾਲਾ ਦੀ ਤਰਤੀਬ ਵਿਗਿਆਨਕ ਹੈ। ਲਿਖਣ ਲਈ ਇੱਕੋ ਹੀ ਤਰਤੀਬ ਦੇ ਵਿੱਚ ਉਹਨੂੰ ਲਿਖਿਆ ਜਾਂਦਾ ਹੈ। ਠੀਕ ਹੈ ਜੀ। ਗੁਰਮੁਖੀ ਲਿਪੀ ਪੰਜਾਬੀ ਦਾ ਉਚਾਰਨ ਦੀ ਹਰ ਲੋੜ ਨੂੰ ਪੂਰਾ ਕਰਦੀ ਹੈ। ਲੋੜ ਪੈਣ 'ਤੇ ਹੋਰ ਸ਼ਬਦ ਹੋਰ ਭਾਸ਼ਾਵਾਂ ਵਿੱਚੋਂ ਵੀ ਲੈਣੇ ਪੈਂਦੇ ਹਨ, ਤਾਂ ਉਹਨਾਂ ਸ਼ਬਦਾਂ ਦਾ ਉਚਾਰਨ ਲੋੜਾਂ ਪੂਰੀਆਂ ਕਰਨ ਵਾਸਤੇ ਇਸ ਕੋਲ ਸੰਭਾਵਨਾਵਾਂ ਹਨ ਕਿ ਅਸੀਂ ਹੋਰ ਹੋਰਾਂ ਨੂੰ, ਮਤਲਬ ਸ਼ਬਦਾਂ ਨੂੰ ਵੀ ਅਪਣਾ ਲੈਂਦੇ ਹਾਂ ਗੁਰਮੁਖੀ ਲਿਪੀ ਦੇ ਵਿੱਚ, ਜੋ ਸਹਿਜੇ ਹੀ ਮਿਕਸ ਹੋ ਜਾਂਦੀਆਂ ਨੇ। ਠੀਕ ਹੈ, ਜਿਵੇਂ ਸ਼ਸ਼ਾ, ਸ਼ੱਸ਼ਾ, ਜੱਜਾ, ਠੀਕ ਹੈ, ਇੱਦਾਂ ਜੱਜਾ, ਜੱਜੇ ਪੈਰ ਬਿੰਦੀ। ਗੁਰਮੁਖੀ ਲਿਪੀ ਦੇ ਅੱਖਰਾਂ ਦੀ ਦੂਹਰੀ ਵਰਤੋਂ ਜਾਂ ਪੈਰ ਅੱਖਰ ਦੀ ਵਰਤੋਂ ਦੀ ਮਜਬੂਰੀ ਨਹੀਂ ਹੈ। ਦੋ ਅੱਖਰ ਇਕੱਠੇ ਮਤਲਬ ਮਜਬੂਰੀ ਨਹੀਂ, ਪਰ ਫਿਰ ਵੀ ਕੀ ਹੈ, ਜੇ ਹਾਹਾ ਤੇ ਰਾਰਾ ਦੀ ਵਰਤੋਂ ਹੁੰਦੀ ਹੈ ਤਾਂ ਗਿਣੇ ਮਿੱਥੇ ਸ਼ਬਦਾਂ ਵਿੱਚ, ਬਹੁਤ ਘੱਟ ਸ਼ਬਦਾਂ ਦੇ ਵਿੱਚ ਅਸੀਂ ਜਿਹੜੇ ਪੈਰ ਵਾਲੇ ਅੱਖਰ ਜਿਹੜੇ ਆ ਵਰਤਦੇ ਹਾਂ, ਹਾਹਾ, ਰਾਰਾ ਤੇ ਵਾਵਾ, ਪਰ ਬਹੁਤ ਹੀ ਜ਼ਿਆਦਾ ਵਰਤੋਂ ਨਹੀਂ ਹੁੰਦੀ। ਅੱਖਰ ਬਣਤਰ ਅਤੇ ਅੱਖਰ ਆਕਾਰ ਦੀ ਇਕਸਾਰਤਾ ਵਰਨਾਂ ਨੂੰ ਸੁੰਦਰਤਾ ਅਤੇ ਸਰਲਤਾ ਦਿੰਦੀ ਹੈ। ਹੁਣ ਇਹ ਗੁਰਮੁਖੀ ਲਿਪੀ ਦੀਆਂ ਵਿਸ਼ੇਸ਼ਤਾਵਾਂ ਨੇ। ਅੱਖਰ ਸਪਸ਼ਟ ਨੇ, ਨਿਖੇੜਵੀਂ ਹੈ, ਵਰਣਮਾਲਾ ਦੀ ਤਰਤੀਬ ਵਿਗਿਆਨਕ ਹੈ, ਕਿਉਂਕਿ ਉਚਾਰਨ ਦੇ ਆਧਾਰ 'ਤੇ ਵੀ ਇਸ ਨੂੰ ਵੰਡਿਆ ਜਾਂਦਾ, ਫਿਰ ਵਰਨਾਂ ਦੇ ਆਧਾਰ 'ਤੇ ਵੀ ਉਚਾਰਨ ਰੀਤ ਦੇ ਆਧਾਰ 'ਤੇ ਵੀ ਵੰਡਿਆ ਜਾਂਦਾ ਹੈ, ਠੀਕ ਹੈ ਜੀ। ਅਤੇ ਇਹ ਮਤਲਬ ਅਸੀਂ ਦੂਸਰੇ ਭਾਸ਼ਾ ਦੇ ਸ਼ਬਦ ਵੀ ਆਪਣੀ ਇਸ ਲਿਪੀ ਦੇ ਵਿੱਚ ਲੈ ਸਕਦੇ ਹਾਂ, ਜੋ ਇਸ ਨੂੰ ਵਿਕਾਸਸ਼ੀਲ ਹੋਣ ਦੀ ਜਿਹੜੀ ਹੈ ਸਾਨੂੰ ਪਤਾ ਲੱਗਦਾ ਹੈ ਕਿ ਸਾਡੀ ਜਿਹੜੀ ਲਿਪੀ ਹੈ ਵਿਕਾਸਸ਼ੀਲ ਹੈ। ਅੱਗੇ ਹੈ ਪੰਜਾਬੀ ਭਾਸ਼ਾ ਦਾ ਨਿਕਾਸ ਅਤੇ ਵਿਕਾਸ। ਇਹ ਅਸੀਂ ਦਸਵੀਂ ਦੇ ਲੈਵਲ ਦਾ ਪੜ੍ਹ ਰਹੇ ਹਾਂ, ਠੀਕ ਹੈ ਜੀ। ਇਹਦੇ ਵਿੱਚ ਵੀ ਬਹੁਤ ਡੂੰਘੇ ਤਰੀਕੇ ਨਾਲ ਦਿੱਤਾ ਹੋਇਆ। ਪੰਜਾਬੀ ਭਾਸ਼ਾ ਦੇ ਖੋਜੀ ਵਿਦਵਾਨਾਂ ਦੇ ਮਤ ਅਨੁਸਾਰ ਪੰਜਾਬੀ ਭਾਸ਼ਾ ਆ ਭਾਰਤੀ ਆਰਿਆਂ ਦੀਆਂ ਭਾਸ਼ਾਵਾਂ ਵਿੱਚੋਂ ਨਿਕਲੀ ਹੈ। ਕਿੱਥੋਂ ਨਿਕਲੀ ਹੈ? ਭਾਰਤੀ ਆਰੀਆ ਦੀਆਂ ਭਾਸ਼ਾਵਾਂ ਵਿੱਚੋਂ ਨਿਕਲੀ ਹੈ। ਇਸ ਦਾ ਮੂਲ ਸੋਮਾ ਵੈਦਿਕ ਭਾਸ਼ਾ ਵੈਦਿਕ ਸੰਸਕ੍ਰਿਤ ਹੈ, ਕਿਉਂਕਿ ਵੇ ਵੇਦਾਂ ਦੀ ਰਚਨਾ ਪੰਜਾਬ ਦੀ ਧਰਤੀ ਦੇ ਉੱਤੇ ਹੋਈ ਹੈ। ਹੁਣ ਕੀ ਇਹ ਪੰਜਾਬੀ ਭਾਸ਼ਾ ਹੈ ਜਿਹੜੀ ਕਿੱਥੋਂ ਹੋਈ ਹੈ? ਭਾਰਤੀ ਆਰੀਆ ਭਾਸ਼ਾਵਾਂ ਦੇ ਵਿੱਚੋਂ ਨਿਕਲੀ ਹੋਈ ਹੈ। ਮੂਲ ਸੋਮਾ ਇਹਦਾ ਵੈਦਿਕ ਭਾਸ਼ਾ ਹੈ ਜਾਂ ਵੈਦਿਕ ਸੰਸਕ੍ਰਿਤ ਕਹਿ ਦਿੰਦੇ ਹਾਂ ਆਪਾਂ, ਅਤੇ ਕਿਉਂਕਿ ਇਸ ਧਰਤੀ ਦੇ ਉੱਪਰ ਹੀ, ਪੰਜਾਬ ਦੀ ਇਸ ਧਰਤੀ ਦੇ ਉੱਪਰ ਹੀ ਵੈ ਵੇਦਾਂ ਦੀ ਰਚਨਾ ਹੋਈ ਹੈ। ਸੰਸਕ੍ਰਿਤ ਕਿਉਂਕਿ ਵੈਦਿਕ ਭਾਸ਼ਾ ਹੈ, ਇਸ ਦਾ ਇੱਕ ਵਟਵਾਂ ਰੂਪ ਬੋਲੀ ਪਾਲੀ ਵਿਕਸਿਤ ਹੋਇਆ, ਪਾਲੀ ਹੋਇਆ ਸੀ ਵਿਕਸਿਤ ਪਾਲੀ ਭਾਸ਼ਾ। ਸਥਾਨਕ ਭੇਦਾਂ ਕਾਰਨ ਕਈ ਪ੍ਰਕਿਰਤਾਂ ਵੀ ਜਿਵੇਂ ਸੌਰਸੈਨੀ, ਕੈਕਈ, ਪੈਸਾਚੀ ਵੀ ਹੋਂਦ ਵਿੱਚ ਆਈਆਂ, ਜਿਨ੍ਹਾਂ ਨੂੰ ਅਪਭ੍ਰੰਸ਼ ਭਾਸ਼ਾਵਾਂ ਕਿਹਾ ਜਾਂਦਾ ਹੈ। ਇਹਨਾਂ ਵਿੱਚੋਂ ਪੰਜਾਬੀ ਭਾਸ਼ਾ ਦਾ ਜਨਮ ਹੋਇਆ, ਠੀਕ ਹੈ ਜੀ। ਇਹਨਾਂ ਨੂੰ ਦੇ ਵਿੱਚੋਂ ਹੀ ਪੰਜਾਬੀ ਭਾਸ਼ਾ ਦਾ ਜਿਹੜਾ ਜਨਮ ਹੋਇਆ, ਜਿੰਨਾ ਅਸੀਂ ਇਹ ਦਸਵੀਂ ਦੇ ਲੈਵਲ ਦਾ ਪੜ੍ਹ ਰਹੇ ਹਾਂ, ਐਮ ਏ ਦੇ ਲੈਵਲ ਦਾ ਥੋੜ੍ਹਾ ਵੱਧ ਜਾਂਦਾ, ਠੀਕ ਹੈ ਜੀ। ਅੱਗੇ ਹੈ, ਹੁਣ ਇਸ ਦੀਆਂ ਅਸੀਂ ਵਿਸ਼ੇਸ਼ਤਾਵਾਂ ਪੜ੍ਹਦੇ ਹਾਂ। ਪੰਜਾਬੀ ਭਾਸ਼ਾ ਦੀਆਂ ਵਿਸ਼ੇਸ਼ਤਾਵਾਂ ਕੀ ਹਨ? ਪੰਜਾਬੀ ਭਾਸ਼ਾ ਦੇ ਵਿੱਚ ਘੱਗਾ, ਝੱਜਾ, ੜਾੜਾ, ਭੱਬਾ, ਧੱਦਾ, ੜਾੜਾ ਪ੍ਰਾਪਤ ਧੁਨੀਆਂ ਹੋਰ ਬੋਲੀ ਦੇ ਵਿੱਚ ਨਹੀਂ ਮਿਲਦੀਆਂ। ਕਿੰਨੇ ਅੱਖਰ ਦੇਖੋ, ਘੱਗਾ, ਝੱਜਾ, ਢੱਡਾ, ਭੱਬਾ, ਧੱਦਾ, ੜਾੜਾ ਹੋਰ ਕਿਸੇ ਬੋਲੀ ਵਿੱਚ ਨਹੀਂ ਮਿਲਦੀਆਂ। ਪੰਜਾਬੀ ਭਾਸ਼ਾ ਦਾ ਮੁਹਾਵਰਾ ਪੁਲਿੰਗ ਰੂਪ ਵਾਲਾ ਹੈ, ਠੀਕ ਹੈ ਜੀ। ਪੰਜਾਬੀ ਭਾਸ਼ਾ ਵਿੱਚ ਲਿੰਗ ਬਚਨ ਦੇ ਨਿਯਮਾਂ ਦੀ ਜਿੰਨੀ ਵਿਆਪਕ ਵਰਤੋਂ ਹੁੰਦੀ ਹੈ, ਉਨੀ ਸ਼ਾਇਦ ਕਿਸੇ ਹੋਰ ਭਾਸ਼ਾ ਦੇ ਵਿੱਚ ਨਹੀਂ ਹੁੰਦੀ। ਪੰਜਾਬੀਆਂ ਦੇ ਸੁਭਾਅ ਵਾਂਗ ਪੰਜਾਬੀ ਭਾਸ਼ਾ ਖੁੱਲ੍ਹੀ ਡੁੱਲ੍ਹੀ ਭਾਵਨਾ ਦੀ ਮਾਲਕ ਹੈ। ਇਸ ਭਾਸ਼ਾ ਵਿੱਚ ਵਿਆਕਰਨਿਕ ਗੁੰਝਲਾਂ ਘੱਟ ਹਨ। ਇਸ ਭਾਸ਼ਾ ਨੂੰ ਭਾਰਤੀ ਸੰਵਿਧਾਨ ਵਿੱਚ ਮਾਨਤਾ ਪ੍ਰਾਪਤ ਹੈ ਅਤੇ ਇਹ ਰਾਜ ਭਾਸ਼ਾ ਵੀ ਹੈ। ਪੰਜਾਬੀ ਭਾਸ਼ਾ ਨੂੰ ਅਗੇਤਰ ਇੱਕ ਤੋਂ ਵੱਧ ਨਹੀਂ ਆਉਂਦਾ, ਪਰ ਪਿਛੇਤਰ ਤਿੰਨ ਤਿੰਨ, ਚਾਰ ਚਾਰ ਵੀ ਆ ਜਾਂਦੇ ਹਨ। ਇਸ ਲਈ ਪੰਜਾਬੀ ਮੁੱਖ ਰੂਪ ਵਿੱਚ ਪਛੇਤਰਾਤਮਕ ਭਾਸ਼ਾ ਹੈ।
ਪੰਜਾਬੀ ਸੁਰਾਤਮਕ ਭਾਸ਼ਾ ਹੈ। ਇਸ ਵਿੱਚ ਤਿੰਨੇ ਸੁਰ, ਉੱਚੀ ਸੁਰ, ਪੱਧਰੀ ਸੁਰ ਤੇ ਨੀਵੀਂ ਸੁਰ ਮਿਲਦੇ ਹਨ। ਠੀਕ ਹੈ ਜੀ, ਅੱਜ ਅਸੀਂ ਪੜ੍ਹਿਆ ਸੀ ਪੰਜਾਬੀ ਭਾਸ਼ਾ ਬਾਰੇ, ਕੱਲ੍ਹ ਨੂੰ ਇਸ ਤੋਂ ਅੱਗੇ ਕਰਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਠੀਕ ਹੈ ਜੀ, ਇਹ ਅਸੀਂ ਕਰ ਰਹੇ ਹਾਂ ਨੌਵੀਂ ਦਸਵੀਂ ਦੇ ਸਿਲੇਬਸ ਦੇ ਅਨੁਸਾਰ। ਧੰਨਵਾਦ ਜੀ।